ਗੁਰੂ ਨਾਨਕ ਦੇਵ ਜੀ ਨੇ ਬਖਸ਼ਿਆ ਸੀ ਬਾਬਰ ਨੂੰ ਸੱਤ ਪੀੜ੍ਹੀਆਂ ਦਾ ਰਾਜ। ਕੀ ਸਨ ਗੁਰੂ ਸਾਹਿਬਾਨਾਂ ਅਤੇ ਮੁਗਲ ਰਾਜਿਆਂ ਦੇ ਰਿਸ਼ਤੇ? ਕੀ ਇਹ ਸ਼ੁਰੂ ਤੋਂ ਹੀ ਵਿਗੜੇ ਹੋਏ ਸਨ ਕਿ ਬਾਅਦ 'ਚ ਕੁਝ ਹੋਇਆ? ਤਾਂ ਗੱਲ ਕਰਦੇ ਹਾਂ ਇਸ ਵੀਡੀਓ 'ਚ। ਤਾਂ ਇਹ ਗੱਲ ਉਦੋਂ ਦੀ ਹੈ ਜਦੋਂ ਗੁਰੂ ਨਾਨਕ ਸਾਹਿਬ ਐਮਨਾਬਾਦ ਦੀ ਧਰਤੀ ਤੇ ਹੁੰਦੇ ਨੇ, ਜਿਹਨੂੰ ਸੈਦਪੁਰ ਵੀ ਲਿਖਿਆ ਇਤਿਹਾਸਕਾਰਾਂ ਨੇ। ਤਾਂ ਬਾਬਰ ਉੱਤੇ ਹਮਲਾ ਕਰਦਾ ਹੈ ਤੇ ਖੂਨ ਦੀਆਂ ਨਦੀਆਂ ਵਹਾ ਦਿੰਦਾ ਹੈ। ਜਿਹੜੇ ਬਚੇ ਹੁੰਦੇ ਨੇ, ਸਭ ਨੂੰ ਕੈਦਖਾਨੇ 'ਚ ਕੈਦ ਕਰ ਲੈਂਦਾ। ਪਰ ਬਾਅਦ 'ਚ ਬਾਬਰ ਨੂੰ ਪਤਾ ਲੱਗਦਾ ਹੈ ਕਿ ਸਾਡੇ ਤੋਂ ਕੋਈ ਵੱਡਾ ਫਕੀਰ ਵੀ ਫੜਿਆ ਗਿਆ, ਕਿਸੇ ਵੱਡੇ ਫਕੀਰ ਨੂੰ ਸਾਨੇ ਕੈਦ ਕਰ ਲਿਆ। ਤਾਂ ਉਹ ਖੁਦ ਆ ਕੇ ਗੁਰੂ ਸਾਹਿਬਾਨ ਨੂੰ ਮਿਲਦਾ ਹੈ ਤੇ ਉਹਨਾਂ ਦੀ ਸ਼ਖਸੀਅਤ ਤੋਂ ਬੜਾ ਪ੍ਰਭਾਵਿਤ ਹੋ ਜਾਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਸਾਨੂੰ ਮਾਫ ਕਰਨਾ ਕਿ ਅਸੀਂ ਤੁਹਾਨੂੰ ਕੈਦ ਕਰ ਲਿਆ ਤੇ ਤੁਸੀਂ ਜਾ ਸਕਦੇ ਹੋ। ਤਾਂ ਗੁਰੂ ਸਾਹਿਬਾਨ ਕਹਿੰਦੇ ਨੇ ਕਿ ਮੈਂ ਇਕੱਲਾ ਨਹੀਂ ਜਾਊਂਗਾ, ਇਹ ਸਾਰੇ ਕੈਦੀ ਮੇਰੇ ਨਾਲ ਜਾਣਗੇ। ਤਾਂ ਬਾਬਰ ਪਹਿਲਾਂ ਹੀ ਉਹਨਾਂ ਤੋਂ ਬੜਾ ਪ੍ਰਭਾਵਿਤ ਹੋ ਗਿਆ ਸੀ, ਤਾਂ ਉਹਨੇ ਛੱਡ ਦਿੱਤਾ ਸਾਰਿਆਂ ਨੂੰ। ਅੱਗੇ ਜਦ ਆਪਾਂ ਜਾਂਦੇ ਹਾਂ ਤਾਂ ਇਤਿਹਾਸਕਾਰ ਲਿਖਦੇ ਨੇ, ਬਾਬਰ ਗੁਰੂ ਸਾਹਿਬਾਨ ਦਾ ਮੁਰੀਦ ਹੋ ਗਿਆ ਸੀ ਤੇ ਫਿਰ ਗੁਰੂ ਸਾਹਿਬਾਨ ਨੇ ਬਾਬਰ ਨੂੰ ਸੱਤ ਪੀੜ੍ਹੀਆਂ ਦਾ ਰਾਜ ਬਖਸ਼ਿਆ ਹਿੰਦੁਸਤਾਨ ਤੇ, ਤੇ ਉਸ ਨੂੰ ਇਹ ਗੱਲ ਵੀ ਕਹੀ ਕਿ ਜੇ ਤੂੰ ਮਾੜੇ ਤੇ ਜ਼ੁਲਮ ਕੀਤਾ, ਗਲਤ ਹਰਕਤਾਂ ਕੀਤੀਆਂ, ਤਾਂ ਤੇਰੇ ਤੋਂ ਇਹ ਜਿਹੜਾ ਰਾਜ ਹੈ ਇਹ ਖੋਹ ਲਿੱਤਾ ਜਾਵੇਗਾ। ਤਾਂ ਅੱਗੇ ਚੱਲਦੇ ਹਾਂ, ਗੁਰੂ ਸਾਹਿਬਾਨ ਦੀ ਗੱਦੀ ਤੇ ਹੁਣ ਗੁਰੂ ਅੰਗਦ ਦੇਵ ਜੀ ਵਿਰਾਜਮਾਨ ਹੁੰਦੇ ਨੇ ਤੇ ਉਧਰ ਹੁਮਾਯੂੰ ਰਾਜ ਕਰ ਰਿਹਾ ਹੁੰਦਾ। ਤਾਂ ਹੁਮਾਯੂੰ ਦੀ ਇੱਕ ਲੜਾਈ ਹੁੰਦੀ ਹੈ ਸ਼ੇਰ ਸ਼ਾਹ ਸੂਰੀ ਨਾਲ, ਜਿਸ 'ਚ ਉਹ ਹਾਰ ਜਾਂਦਾ ਹੈ ਤੇ ਉਹ ਭੱਜਦਾ ਭੱਜਦਾ ਲਾਹੌਰ ਕੰਨੀ ਜਾ ਰਿਹਾ ਹੁੰਦਾ ਹੈ ਤੇ ਇਹਨੂੰ ਯਾਦ ਆਉਂਦਾ ਹੈ ਕਿ ਗੁਰੂ ਨਾਨਕ ਫਕੀਰ ਨੇ ਸਾਨੂੰ ਸੱਤ ਪੀੜ੍ਹੀਆਂ ਦਾ ਰਾਜ ਬਖਸ਼ਿਆ ਸੀ ਤੇ ਹਜੇ ਤਾਂ ਸਾਡੀ ਦੂਸਰੀ ਉਹ ਪੀੜ੍ਹੀ ਚੱਲ ਰਹੀ ਹੈ ਤੇ ਰਾਜ ਤਾਂ ਸਾਡੇ ਤੋਂ ਖੋਹਿਆ ਗਿਆ। ਤਾਂ ਉਹ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਜਾਂਦਾ, ਜਿੱਥੇ ਗੁਰੂ ਅੰਗਦ ਦੇਵ ਜੀ ਦੱਸਿਆ ਜਾਂਦਾ ਹੈ ਕਿ ਬੱਚਿਆਂ ਨੂੰ ਪੜ੍ਹਾ ਰਹੇ ਸਨ ਤੇ ਹੁਮਾਯੂੰ ਉੱਥੇ ਜਾ ਕੇ ਖੜ ਜਾਂਦਾ। ਹੁਮਾਯੂੰ ਤਾਂ ਇੱਕ ਰਾਜਾ ਸੀ, ਉਹਨੂੰ ਲੱਗਿਆ ਵੀ ਮੈਨੂੰ ਬੜੀ ਤਵੱਜੂ ਦਿੱਤੀ ਜਾਊਗੀ, ਪਰ ਗੁਰੂ ਸਾਹਿਬਾਨ ਨੇ ਉਹਨੂੰ ਕੋਈ ਤਵੱਜੂ ਨਾ ਦਿੱਤੀ। ਤਾਂ ਹੁਮਾਯੂੰ ਗੁੱਸੇ 'ਚ ਆ ਕੇ ਆਪਣੀ ਤਲਵਾਰ ਖੋਲਣ ਲੱਗ ਜਾਂਦਾ ਤੇ ਗੁਰੂ ਸਾਹਿਬਾਨ ਨੂੰ ਤਾੜਨਾ ਕਰਕੇ ਕਹਿੰਦੇ ਨੇ ਵੀ ਭਾਈ, ਜਿੱਥੇ ਤਲਵਾਰ ਚਲਾਉਣ ਦਾ ਟਾਈਮ ਸੀ ਉੱਥੇ ਤੈਨੇ ਚਲਾਈ ਨਹੀਂ, ਤੂੰ ਇੱਥੇ ਹੁਣ ਤਲਵਾਰ ਮਿਆਨੋਂ ਕੱਢ ਰਿਹਾ। ਤਾਂ ਉਹ ਸ਼ਰਮ ਆਉਂਦੀ ਉਹਨੂੰ, ਉੱਥੇ ਸ਼ਰਮਿੰਦਾ ਹੁੰਦਾ ਹੈ ਤੇ ਗੁਰੂ ਸਾਹਿਬਾਨ ਦੇ ਚਰਨਾਂ 'ਚ ਆ ਕੇ ਬਹਿ ਜਾਂਦਾ ਹੈ। ਤਾਂ ਗੁਰੂ ਸਾਹਿਬਾਨ ਉਹਨੂੰ ਕਹਿੰਦੇ ਨੇ, ਜੋ ਇਤਿਹਾਸਕਾਰ ਲਿਖਦੇ ਨੇ, ਕਿ ਹੁਣ ਭਾਈ ਤੈਨੂੰ 12 ਸਾਲ ਬਾਅਦ ਰਾਜ ਮਿਲੂਗਾ। ਤਾਂ ਹੁਮਾਯੂੰ ਈਰਾਨ ਵੱਲ ਚਲਾ ਜਾਂਦਾ ਤੇ 12 ਸਾਲ ਬਾਅਦ ਰਾਜ ਆਂਦਾ ਹੈ ਅਕਬਰ ਦਾ ਤੇ ਹੁਣ ਗੱਦੀ ਤੇ ਸਨ ਗੁਰੂ ਅਮਰਦਾਸ ਜੀ।
ਤਾਂ ਗੁਰੂ ਅਮਰਦਾਸ ਜੀ ਨੇ, ਆਪ ਸਾਰਿਆਂ ਨੂੰ ਪਤਾ ਹੈ ਕਿ ਲੰਗਰ ਦੀ ਪ੍ਰਥਾ ਚਲਾਈ ਸੀ ਵੀ ਪਹਿਲਾਂ ਲੰਗਰ, ਉਹ ਤੋਂ ਬਾਅਦ ਉਹ ਉਹਨਾਂ ਆਪਣੇ ਦਰਸ਼ਨ ਕਰਨ ਨੂੰ ਦਿੰਦੇ ਸੀ। ਪਹਿਲਾਂ ਇੱਕੋ ਪੰਗਤ 'ਚ ਸਾਰਿਆਂ ਨੂੰ ਬਿਠਾਇਆ ਜਾਂਦਾ ਸੀ, ਜਿਵੇਂ ਗੁਰੂ ਸਾਹਿਬਾਨ ਨੇ ਕਈ ਬਾਉਲੀਆਂ ਬਣਾਈਆਂ ਸੀ ਵੀ ਇੱਕੋ ਥਾਂ ਸਾਰੇ ਇਸ਼ਨਾਨ ਕਰਨਗੇ। ਤਾਂ ਜਿਹੜੇ ਵੱਡੀਆਂ ਜਾਤਾਂ ਵਾਲੇ ਸੀ ਜਾਂ ਵੱਡੇ ਅਹੁਦਿਆਂ ਵਾਲੇ ਸੀ, ਉਹਨਾਂ ਨੂੰ ਇਸ ਗੱਲ ਤੋਂ ਬੜੀ ਚਿੜ ਮੱਚੀ ਹੋਈ ਸੀ ਵੀ ਸਾਡੀ ਜਿਹੜੀ ਪੁੱਛਗਿੱਛ ਘਟ ਰਹੀ ਹੈ ਇਸ ਹਿਸਾਬ ਨਾਲ। ਤਾਂ ਉਹਨਾਂ ਸਾਰਿਆਂ ਨੇ ਅਕਬਰ ਨੂੰ ਇਹ ਗੱਲ ਦੀ ਸ਼ਿਕਾਇਤਾਂ ਕੀਤੀਆਂ। ਤਾਂ ਅਕਬਰ ਨੇ ਗੁਰੂ ਅਮਰਦਾਸ ਜੀ ਨੂੰ ਦਰਬਾਰ ਵਿੱਚ ਆਉਣ ਲਈ ਕਿਹਾ, ਪਰ ਗੁਰੂ ਅਮਰਦਾਸ ਜੀ ਉਸ ਸਮੇਂ ਬਿਰਧ ਅਵਸਥਾ 'ਚ ਸਨ। ਤਾਂ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਨੂੰ ਭੇਜਿਆ ਉੱਥੇ। ਭਾਈ ਜੇਠਾ ਜੀ ਉੱਥੇ ਗਏ, ਅਕਬਰ ਬੜਾ ਪ੍ਰਭਾਵਿਤ ਹੋਇਆ ਉਹਨਾਂ ਤੋਂ। ਤਾਂ ਅਕਬਰ ਖੁਦ ਆਇਆ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਤੇ ਉਸੀ ਪੰਗਤ 'ਚ ਬਹਿ ਕੇ ਉਹਨੇ ਖਾਇਆ ਤੇ ਉੱਥੇ ਹੀ ਗੁਰੂ ਸਾਹਿਬਾਨ ਦੇ ਫਿਰ ਦਰਸ਼ਨ ਕੀਤੇ। ਪਰ ਵਿੱਚ ਇਹ ਟਾਈਮ 'ਚ ਉਹਨੂੰ ਫੇਰ ਵੀ ਸ਼ਿਕਾਇਤਾਂ ਮਿਲਦੀਆਂ ਰਹੀਆਂ, ਪਰ ਉਹਨੂੰ ਪਤਾ ਸੀ ਕਿ ਇਹ ਸਾਰੇ ਠੀਕ ਨੇ, ਕਿਉਂਕਿ ਉਹ ਖੁਦ ਹੀ ਗੁਰੂ ਘਰ ਦਾ ਇੱਕ ਮੁਰੀਦ ਸੀ। ਹੁਣ ਗੁਰਤਾ ਗੱਦੀ ਤੇ ਹੁੰਦੇ ਨੇ ਗੁਰੂ ਰਾਮਦਾਸ ਜੀ। ਉਹਨਾਂ ਵੇਲੇ ਵੀ ਅਕਬਰ ਦਾ ਹੀ ਰਾਜ ਹੁੰਦਾ। ਅੱਗੇ ਜਾ ਕੇ ਗੁਰਗੱਦੀ ਤੇ ਗੁਰੂ ਅਰਜਨ ਦੇਵ ਜੀ ਆਉਂਦੇ ਨੇ, ਜਿਨ੍ਹਾਂ ਦਰਬਾਰ ਸਾਹਿਬ ਦੀ ਉਸਾਰੀ ਕਰਾਈ ਤੇ ਆਦਿ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਕੀਤੀ। ਜਦ ਇਹ ਗੱਲਾਂ ਬਾਕੀ ਚੰਦੂ ਵਰਗਿਆਂ ਨੂੰ, ਅਹਿਮਦ ਸਰਹੰਦੀ ਵਰਗਿਆਂ ਨੂੰ ਪਤਾ ਲੱਗੀਆਂ ਵੀ ਇਹਨਾਂ ਵੱਲੋਂ ਦਰਬਾਰ ਬਣਾ ਦਿੱਤਾ ਗਿਆ ਹੈ, ਇੱਕ ਗ੍ਰੰਥ ਵੀ ਬਣਾਇਆ ਗਿਆ ਹੈ, ਤਾਂ ਉਹਨਾਂ ਅਕਬਰ ਨੂੰ ਇਸ ਗੱਲ ਦੀ ਸ਼ਿਕਾਇਤਾਂ ਕੀਤੀਆਂ ਵੀ ਇਹਨਾਂ ਵੱਲੋਂ ਇੱਕ ਗ੍ਰੰਥ ਬਣਾਇਆ ਗਿਆ ਹੈ, ਆਦਿ ਗ੍ਰੰਥ ਬਣਾਇਆ ਗਿਆ ਹੈ, ਜਿਨ੍ਹਾਂ 'ਚ ਮੁਸਲਮਾਨਾਂ ਬਾਰੇ ਬਹੁਤ ਕੁਝ ਗਲਤ ਲਿਖਿਆ। ਤਾਂ ਉਹਨੇ ਗੁਰੂ ਅਰਜਨ ਦੇਵ ਜੀ ਨੂੰ ਦਰਬਾਰ 'ਚ ਆਦਿ ਗ੍ਰੰਥ ਸਾਹਿਬ ਨਾਲ ਆਉਣ ਵਾਸਤੇ ਕਿਹਾ। ਤਾਂ ਗੁਰੂ ਸਾਹਿਬ ਤਾਂ ਨਾ ਗਏ, ਪਰ ਉਹਨੇ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੂੰ ਭੇਜ ਦਿੱਤਾ ਆਦਿ ਗ੍ਰੰਥ ਸਾਹਿਬ ਦੇ ਸਰੂਪ ਨਾਲ। ਦਰਬਾਰ 'ਚ ਜਾ ਕੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਵੱਲੋਂ ਸਾਰੀ ਆਦਿ ਗ੍ਰੰਥ ਸਾਹਿਬ ਦੀ ਵਿਆਖਿਆ ਕੀਤੀ ਗਈ ਤੇ ਅਕਬਰ ਨੂੰ ਕੁਝ ਐਸਾ ਨਾ ਲੱਗਿਆ ਕਿ ਜੋ ਮੁਸਲਮਾਨ ਧਰਮ ਦੇ ਖਿਲਾਫ ਸੀ, ਅਤੇ ਉਹ ਹੋਰ ਦ੍ਰਿੜ ਹੋ ਗਿਆ ਗੁਰੂ ਘਰ ਦੇ ਵਾਸਤੇ ਕਿ ਇਹ ਸਭ ਕੁਝ ਸਹੀ ਹੀ ਹੈ। ਤਾਂ ਅੱਗੇ ਚੱਲਦੇ ਚੱਲਦੇ ਅਕਬਰ ਦੀ ਹੁਣ ਮੌਤ ਹੋ ਜਾਂਦੀ ਹੈ ਤੇ ਗੱਦੀ ਤੇ ਬਹਿੰਦਾ ਹੈ ਜਹਾਂਗੀਰ। ਦੱਸਿਆ ਜਾਂਦਾ ਹੈ ਕਿ ਜੋ ਸਿਰੇ ਦਾ ਕੱਟੜਵਾਦ ਅਤੇ ਸ਼ਰਾਬੀ ਕਬਾਬੀ ਸੀ। ਅਕਬਰ ਉਹਨੂੰ ਗੱਦੀ ਨਹੀਂ ਦੇਣਾ ਚਾਹੁੰਦਾ ਸੀ। ਅਕਬਰ ਆਪਣੇ ਵੱਡੇ ਮੁੰਡੇ ਖੁਸਰੋ ਨੂੰ ਗੱਦੀ ਦੇਣਾ ਚਾਹੁੰਦਾ ਸੀ, ਪਰ ਇਹਨਾਂ ਅਹਿਮਦ ਸ਼ਾਹ ਸਰਹੰਦੀਆਂ ਨਾਲ ਮਿਲ ਕੇ ਜਹਾਂਗੀਰ ਨੂੰ ਗੱਦੀ ਮਿਲ ਜਾਂਦੀ ਹੈ ਤੇ ਉਹ ਖੁਸਰੋ ਨੂੰ ਦੇਸ਼ ਚੋਂ ਭਜਾ ਦਿੰਦਾ। ਤਾਂ ਫਿਰ ਇਹ ਦੁਬਾਰਾ ਚੁਗਲੀਆਂ ਲਾਣੀ ਸ਼ੁਰੂ ਕਰਦੇ ਨੇ ਵੀ ਉਹਨਾਂ ਵੱਲੋਂ ਇੱਕ ਗ੍ਰੰਥ ਬਣਾਇਆ ਗਿਆ ਹੈ, ਦਰਬਾਰ ਬਣਾ ਦਿੱਤਾ ਗਿਆ ਹੈ। ਤਾਂ ਜਿਹੜਾ ਜਹਾਂਗੀਰ ਸੀ ਉਹ ਪਹਿਲਾਂ ਹੀ ਕੱਟੜ ਸੀ। ਤਾਂ ਉਹਨੂੰ ਇਹ ਗੱਲ ਦਾ ਵੀ ਪਤਾ ਲੱਗਦਾ ਹੈ ਕਿ ਜਾਂਦਾ ਜਾਂਦਾ ਖੁਸਰੋ ਗੁਰੂ ਅਰਜਨ ਦੇਵ ਜੀ ਕੋਲ ਗਿਆ, ਤਾਂ ਉਹਨੂੰ ਹੁਣ ਮੌਕਾ ਮਿਲ ਜਾਂਦਾ ਹੈ ਤੇ ਉਹ ਫਿਰ ਗੁਰੂ ਸਾਹਿਬ ਦੀ ਸ਼ਹੀਦੀ ਕਰਾ ਦਿੰਦਾ। ਉਸ ਤੋਂ ਬਾਅਦ ਗੱਦੀ ਤੇ ਆਉਂਦੇ ਨੇ ਗੁਰੂ ਹਰਗੋਬਿੰਦ ਸਾਹਿਬ, ਜਿਨ੍ਹਾਂ ਵੱਲੋਂ ਹੁਣ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਜਾਂਦੀ ਹੈ। ਦੋ ਮੀਰੀ ਪੀਰੀ ਦੀ ਤਲਵਾਰਾਂ ਧਾਰਨ ਕੀਤੀਆਂ ਜਾਂਦੀਆਂ ਅਤੇ ਸਾਰੇ ਸਿੱਖਾਂ ਨੂੰ ਹਥਿਆਰ ਬੰਦ ਕਰ ਦਿੱਤਾ ਜਾਂਦਾ। ਜਦ ਇਹ ਗੱਲ ਜਹਾਂਗੀਰ ਨੂੰ ਪਤਾ ਲੱਗੀ ਤਾਂ ਉਹਨੂੰ ਫੇਰ ਚਿੜ ਮੱਚੀ ਵੀ ਹੁਣ ਤਾਂ ਭਾਈ ਇਹਨਾਂ ਨੇ ਤਖਤ ਵੀ ਲਾ ਲਿਆ, ਕਲਗੀਆਂ ਵੀ ਸਜਾ ਲਈਆਂ ਤੇ ਹੁਣ ਤਾਂ ਸ਼ਸਤਰਧਾਰੀ ਹੋ ਗਏ ਨੇ। ਤਾਂ ਉਹਨਾਂ ਧੋਖੇ ਨਾਲ ਗੁਰੂ ਹਰਗੋਬਿੰਦ ਸਾਹਿਬ ਨੂੰ ਬੁਲਾਇਆ ਤੇ ਗਵਾਲੀਅਰ ਦੇ ਕਿਲੇ 'ਚ ਕੈਦ ਕਰ ਦਿੱਤਾ, ਜਿਹਦੇ ਉੱਤੇ ਆਪਾਂ ਇੱਕ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ ਕਿਵੇਂ ਉਹ ਸਾਰਾ ਵਰਤਾਂਤ ਹੋਇਆ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ। ਪਰ ਅੱਗੇ ਜਾ ਕੇ ਉਹਨੂੰ ਗੁਰੂ ਸਾਹਿਬਾਨ ਨੂੰ ਛੱਡਣਾ ਹੀ ਪਿਆ ਤੇ ਅੱਗੇ ਇਤਿਹਾਸਕਾਰ ਲਿਖਦੇ ਨੇ ਤੇ ਉਹ ਦੋਹਾਂ ਜਣਿਆਂ 'ਚ ਫਿਰ ਉਹ ਤੋਂ ਬਾਅਦ ਮਿੱਤਰਤਾ ਵੀ ਹੋ ਗਈ। ਜਹਾਂਗੀਰ ਵੀ ਗੁਰੂ ਘਰ ਦਾ ਮੁਰੀਦ ਹੋ ਗਿਆ ਤੇ ਗੁਰੂ ਹਰਗੋਬਿੰਦ ਸਾਹਿਬ ਨਾਲ ਕਈ ਸਾਲ ਉਹ ਜਾਂਦਾ ਰਿਹਾ ਸ਼ਿਕਾਰ ਤੇ, ਤੇ ਉਹਨਾਂ ਦੀ ਮਿੱਤਰਤਾ ਹੋ ਗਈ। ਹੁਣ ਮੁਗਲੀਆ ਗੱਦੀ ਤੇ ਆਇਆ ਸ਼ਾਹ ਜਹਾਂ, ਜਿਸ ਨਾਲ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਨੇ ਚਾਰ ਜੰਗਾਂ ਲੜੀਆਂ। ਹੁਣ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ ਹਰਰਾਏ ਸਾਹਿਬ ਤੇ ਮੁਗਲੀਆ ਗੱਦੀ ਤੇ ਸੀ ਸ਼ਾਹਜਹਾਂ। ਸ਼ਾਹਜਹਾਂ ਦੇ ਪੁੱਤਰ ਦਾਰਾ ਸ਼ਿਕੋ ਨੂੰ ਇੱਕ ਰੋਗ ਹੋ ਜਾਂਦਾ ਹੈ, ਜਿਹਦੀ ਦਵਾ ਕਿਤੇ ਨਾ ਮਿਲੀ। ਉਹਨੇ ਸਾਰੇ ਕਿਤੇ ਲੱਭਿਆ। ਉਹਦੀ ਜਿਹੜੀ ਫੌਜ 'ਚ ਇੱਕ ਗੁਰੂ ਘਰ ਦਾ ਮੁਰੀਦ ਸੀ, ਤਾਂ ਉਹਨੇ ਕਿਹਾ ਕਿ ਇਹਦੀ ਬਿਮਾਰੀ ਦਾ ਇਲਾਜ ਤੁਹਾਨੂੰ ਗੁਰੂ ਹਰਰਾਏ ਸਾਹਿਬ ਦੇ ਦਵਾਖਾਨੇ 'ਚੋਂ ਮਿਲ ਸਕਦਾ ਹੈ। ਉਸ ਸਮੇਂ ਗੁਰੂ ਹਰਰਾਏ ਸਾਹਿਬ ਸਭ ਤੋਂ ਵੱਡਾ ਦਵਾਖਾਨਾ ਚਲਾਉਂਦੇ ਸੀ, ਜੋ ਇਤਿਹਾਸਕਾਰ ਲਿਖਦੇ ਨੇ ਕਿ ਇੰਨਾ ਵੱਡਾ ਦਵਾਖਾਨਾ ਸੀ, ਸਾਰੀ ਬਿਮਾਰੀ ਦਾ ਉੱਥੋਂ ਇਲਾਜ ਹੁੰਦਾ ਸੀ। ਤਾਂ ਉੱਥੋਂ ਹੀ ਸ਼ਾਹਜਹਾਂ ਦੇ ਪੁੱਤਰ ਦਾ ਇਲਾਜ ਹੋਇਆ ਤੇ ਉਹ ਵੀ ਗੁਰੂ ਹਰਰਾਏ ਸਾਹਿਬ ਦਾ ਮੁਰੀਦ ਹੋਇਆ। ਅੱਗੇ ਜਾ ਕੇ ਧੋਖੇ ਨਾਲ ਇਹ ਗੱਦੀ ਔਰੰਗਜ਼ੇਬ ਨੂੰ ਮਿਲੀ, ਜੋ ਸਭ ਤੋਂ ਜ਼ਾਲਮ ਬਾਦਸ਼ਾਹ ਕਹਿਲਾਇਆ, ਸਭ ਤੋਂ ਵੱਡਾ ਸ਼ਰਾਬੀ, ਕਬਾਬੀ ਅਤੇ ਕੱਟੜ ਸੀ ਉਹ, ਜਿਹਨੇ ਅੱਗੇ ਜਾ ਕੇ ਬਹੁਤ ਜ਼ਿਆਦਾ ਅਤਿਆਚਾਰ ਕੀਤੇ। ਤੇ ਹੁਣ ਗੁਰਗੱਦੀ ਤੇ ਸਨ ਸ਼੍ਰੀ ਹਰਕ੍ਰਿਸ਼ਨ ਸਾਹਿਬ। ਤਾਂ ਔਰੰਗਜ਼ੇਬ ਨੇ ਉਹਨਾਂ ਨੂੰ ਵੀ ਆ ਕੇ ਦਰਬਾਰ 'ਚ ਪੇਸ਼ ਹੋਣ ਲਈ ਕਿਹਾ ਸੀ, ਪਰ ਉਹ ਨਾ ਆਏ। ਇਸ ਤੋਂ ਬਾਅਦ ਸਮਾਂ ਆਇਆ ਗੁਰੂ ਤੇਗ ਬਹਾਦਰ ਸਾਹਿਬ ਦਾ, ਤੇ ਔਰੰਗਜ਼ੇਬ ਨੇ ਇੱਥੇ ਇੱਧਰ ਚਲਾਈ ਹੋਈ ਸੀ ਇੱਕ ਪੂਰੀ ਲਹਿਰ ਕਿ ਸਭ ਨੂੰ ਮੈਂ ਮੁਸਲਮਾਨ ਬਣਾ ਦੂੰਗਾ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਮਨੁੱਖਤਾ ਦੀ ਰਾਖੀ ਕਰਦੇ ਹੋਏ ਆਪਣੀ ਸ਼ਹਾਦਤ ਦਿੱਤੀ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਹੋ ਜਿਹਾ ਇੱਕ ਲਹਿਰ ਚਲਾਈ, ਇਹੋ ਜਿਹਾ ਪੰਥ ਚਲਾਇਆ ਕਿ ਔਰੰਗਜ਼ੇਬ ਦੀ ਅਤੇ ਮੁਗਲੀਆ ਸਲਤਨਤ ਦੀਆਂ ਜੜ੍ਹਾਂ ਪੁੱਟ ਦਿੱਤੀਆਂ। ਜਿਸ ਤੋਂ ਬਾਅਦ 14 ਜੰਗਾਂ ਹੋਈਆਂ ਤੇ ਅੰਤ ਔਰੰਗਜ਼ੇਬ ਨੂੰ ਇੱਕ ਜ਼ਫਰਨਾਮਾ ਭੇਜਿਆ ਗਿਆ। ਉਸ ਤੋਂ ਪਹਿਲਾਂ ਇੱਕ ਫਤਿਹਨਾਮਾ ਭੇਜਿਆ ਗਿਆ ਸੀ। ਜ਼ਫਰਨਾਮਾ ਪੜ੍ਹ ਕੇ ਔਰੰਗਜ਼ੇਬ ਨੂੰ ਆਪਣੀ ਗਲਤੀਆਂ ਦਾ ਅਹਿਸਾਸ ਹੋਇਆ ਤੇ ਉਹ ਮਰ ਗਿਆ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਦਦ ਨਾਲ ਗੱਦੀ ਤੇ ਬੈਠਾ ਸੀ ਬਹਾਦਰ ਸ਼ਾਹ, ਜਿਹੜਾ ਗੁਰੂ ਘਰ ਦਾ ਹੀ ਮੁਰੀਦ ਰਿਹਾ, ਗੁਰੂ ਸਾਹਿਬਾਨ ਦੀ ਆਗਿਆ 'ਚ ਹੀ ਚੱਲਦੇ ਸੀ। ਇਹ ਸੀ ਸਾਰੀ ਹਿਸਟਰੀ ਉਹਨਾਂ ਸਾਰੇ ਮੁਗਲ ਬਾਦਸ਼ਾਹਾਂ ਦੀ ਤੇ ਗੁਰੂ ਸਾਹਿਬਾਨ ਨਾਲ ਉਹਨਾਂ ਦੇ ਰਿਸ਼ਤੇ ਕਿਵੇਂ ਸਨ। ਤੇ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਸਾਰਿਆਂ ਨੂੰ। ਧੰਨਵਾਦ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।